ਇਹ ਰੌਲਾ ਇਹ ਹੈ ਜੀ, ਇੱਕ ਗੱਡੀ ਥਾਰ ਆ ਰਹੀ ਸੀ ਕਰਾਲੀ ਵਾਲੇ ਪਾਸੋਂ ਤੇ ਇੱਥੇ ਜਦੋਂ ਚੌਂਕ ਬੱਸ ਸਟੈਂਡ ਦੇ ਤੇ ਰੋਕਣ ਦਾ ਇਸ਼ਾਰਾ ਕੀਤਾ ਅਮਰੀਕ ਹੌਲਦਾਰ ਨੇ, ਪਰ ਉਹ ਨਹੀਂ ਇਹਦੇ ਨਾਲ ਰੁਕਿਆ। ਉਹ ਅੱਗੇ ਮੈਂ ਕੁਦਰਤੀ ਖੜਾ ਸੀ, ਮੈਂ ਅੱਗੇ ਉਹਨੂੰ ਰੋਕਿਆ ਜਦੋਂ ਉਹਨੂੰ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਵਾਰ-ਵਾਰ। ਉਹ ਕਾਲੀ ਪਾਸੇ ਆਸੋਂ ਕਾਲੀ ਫਿਲਮ ਲੱਗੀ ਹੋਈ ਸੀ। ਉਸ ਤੋਂ ਬਾਅਦ ਜਦੋਂ ਫੇਰ ਵੀ ਨਹੀਂ ਉਹਨਾਂ ਨੇ ਸ਼ੀਸ਼ੇ ਡਾਊਨ ਨਹੀਂ ਕੀਤੇ, ਮੈਂ ਬਹੁਤ ਕਿਹਾ ਵੀ ਤੁਸੀਂ ਸ਼ੀਸ਼ੇ ਡਾਊਨ ਕਰ ਦਿਓ, ਵੀ ਇਹਨੂੰ ਤੁਸੀਂ ਸਾਈਡ ਤੇ ਲਾ ਲਓ। ਉਹ ਸਾਈਡ ਤੇ ਵੀ ਲਾ ਰਹੇ ਸੀ, ਸ਼ੀਸ਼ੇ ਡਾਊਨ ਵੀ ਨਹੀਂ ਕਰ ਰਹੇ ਸੀ। ਮੈਨੂੰ ਥੋੜ੍ਹਾ ਸ਼ੱਕ ਲੱਗਿਆ ਵੀ ਇਹ ਕੋਈ ਜ਼ਿਆਦਾ ਕੋਈ ਨਸ਼ੀਲੀ ਪਦਾਰਥ ਹੈ ਜਾਂ ਕੋਈ ਵੈਪਨ ਵਗੈਰਾ ਨਾ ਹੋਣ ਇਹਨਾਂ ਦੇ, ਪਰ ਉਹ ਗੱਡੀ ਦੇ ਵਿੱਚ ਬੰਦੇ ਦਿਖ ਨਹੀਂ ਰਹੇ ਸੀ।
ਉਹ ਤੁਹਾਡੇ ਵੱਲੋਂ ਤਾਂ ਬੈਰੀਕੇਡ ਵੀ ਲਗਾਏ ਗਏ ਸੀ।
ਫਿਰ ਉਸ ਤੋਂ ਬਾਅਦ ਮੈਂ ਮੁੰਡੇ ਨੂੰ ਆਖਿਆ ਮੈਂ ਬੈਰੀਗੇਟ ਲਾਓ ਤੇ ਇੱਕ ਦੋ ਆਟੋ ਰੋਕ ਕੇ ਅੱਗੇ ਮਗਰ ਵੀ ਲਾ ਕੇ ਰੁਕ ਗਏ। ਉਹਨਾਂ ਨੂੰ ਭੱਜਣ ਦੀ ਕੋਸ਼ਿਸ਼ ਬਹੁਤ ਕੀਤੀ ਉਹਨਾਂ ਨੇ। ਇੱਕ ਜਿਵੇਂ ਕੰਡਕਟਰ ਸਾਈਡ ਤੇ ਬੈਠੇ ਮੁੰਡੇ ਨੇ ਡਰਾਈਵਰ ਸੀਟ ਤੇ ਬੈਠਾ, ਡਰਾਈਵਰ ਆ ਕੰਡਕਟਰ ਸੀਟ ਤੇ ਬੈਠ ਕੇ ਅੱਗੇ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਾਅਦ ਦੇ ਵਿੱਚ ਮੈਨੂੰ ਇਹ ਸਮਝ ਆਈ ਵੀ ਉਹ ਡਰੇ ਹੋਏ ਜ਼ਿਆਦੇ ਸੀ, ਗੱਲ ਕੁਛ ਨਹੀਂ ਸੀ। ਫਿਰ ਉਸ ਤੋਂ ਬਾਅਦ ਜਦੋਂ ਇਹ ਵਾਰ-ਵਾਰ ਮੇਰੇ ਕਹਿਣ ਤੇ ਵੀ ਤੁਸੀਂ ਸੀਸਾ ਖੋਲ੍ਹ ਦਿਓ, ਵੀ ਸਾਈਡ ਤੇ ਲਾ ਦਿੰਦੇ ਆ, ਉਹ ਨਹੀਂ ਦੇਣਾ ਕਿ ਨਾ ਉਹਨੇ ਸੀਸਾ ਡਾਊਨ ਕਰੇ ਤੇ ਮੈਂ ਅਮਰੀਕਾ ਹੌਲਦਾਰ ਨੇ ਡੰਡਾ ਲੈ ਕੇ ਕਹਿੰਦਾ ਆਪਾਂ ਸੀਸਾ ਤੋੜ ਦਿੰਦੇ। ਫਿਰ ਜਦੋਂ ਅਸੀਂ ਪੁਲਿਸਾਂ ਨੂੰ ਡਰਾਵਾ ਦਿੱਤਾ ਉਹਨਾਂ ਨੂੰ ਸੀਸੇ ਤੋੜਨ ਦਾ ਤੇ ਡੰਡਾ ਲਿਆ ਕੇ, ਤੇ ਉਹਨਾਂ ਨੇ ਆਖਿਆ ਵੀ ਉਹਦੇ ਨਾਲ ਦੀ ਨਾਲ ਸੀਸਾ ਡਾਊਨ ਕਰ ਲਿਆ। ਸੀਸਾ ਡਾਊਨ ਕਰਕੇ ਸਾਨੂੰ ਅਸੀਂ ਸਾਡੇ ਲਈ ਸੇਫਟੀ ਵੀ ਜ਼ਰੂਰੀ ਹੈ, ਕੋਈ ਕੋਲੇ ਇਦਾਂ ਦਾ ਮਾਹੌਲ ਹੋ ਜਾਏ, ਅਸੀਂ ਸੇਫਟੀ ਰੱਖਣਾ ਵੀ ਜ਼ਰੂਰੀ ਹੈ ਸਾਡੇ ਲਈ। ਜਦੋਂ ਡਾਊਨ ਕੀਤਾ, ਮੈਂ ਸਵਿਚ ਆਫ ਕੀਤਾ ਆਪਣੇ ਆਪਣੇ ਗੱਡੀ ਦਾ ਤੇ ਆਫ ਕਰਨ ਤੋਂ ਬਾਅਦ ਅਸੀਂ ਗੱਡੀ ਸਾਈਡ ਤੇ ਲਾਈ ਤੇ ਉਹਨਾਂ ਉਤਾਰ ਕੇ ਅਸੀਂ ਪੋਸਟ ਵਿੱਚ ਲੈ ਗਏ।
ਤੇ ਉਹਦੇ 'ਚ ਕੁਝ ਪਦਾਰਥ, ਕੋਈ ਨਸ਼ੀਲੇ ਪਦਾਰਥ ਵਗੈਰਾ ਇਦਾਂ ਦਾ ਕੁਝ ਮਿਲੇ?
ਨਹੀਂ, ਉਹ ਮੁੰਡਾ ਜਿਹੜਾ ਇੱਕ ਸੀ ਉਹਦੇ ਵਿੱਚ ਇੱਕ ਨਸ਼ਾ ਕਰਨ ਦਾ ਆਦੀ ਸੀਗਾ, ਉਹਦੇ ਵਿੱਚ ਇੱਕ ਪੱਤਾ ਸੀ, ਉਹਦੇ ਵਿੱਚ ਜੋ ਜੀਭ ਵਾਲੀ ਕੋਈ ਗੋਲੀ ਆ, ਕਹਿੰਦਾ ਵੀ ਇਹ ਮੈਂ ਰੱਖਦਾ। ਉਹ ਰੱਖਣ ਕਰਕੇ ਉਹਨਾਂ ਨੇ ਕਿ ਥੋੜਾ ਅੱਗੇ ਪਿੱਛੇ ਹੋਦਾ ਕੀਤਾ। ਉਸ ਲੋਰ ਦੇ ਵਿੱਚ ਉਹ ਡਰੇ ਹੋਏ ਜ਼ਿਆਦੇ ਸੀ, ਕਹਿੰਦੇ ਲਾਇਸੈਂਸ ਹੈ ਨਹੀਂ, ਇਸ ਚੀਜ਼ ਕਰਕੇ ਵਾਰ-ਵਾਰ ਉਹਨੂੰ ਸਮਝਾਇਆ। ਫਿਰ ਉਹਨਾਂ ਨੇ ਉਸ ਤੋਂ ਬਾਅਦ ਉਹਦੇ ਫਾਦਰ ਨੂੰ ਬੁਲਾਇਆ, ਫਿਰ ਉਹਦੀ ਵੈਰੀਫਾਈ ਕੀਤੀ, ਮੈਂ ਪੜਤਾਲ ਕੀਤੀ ਵੀ ਗੱਡੀ ਵੀ ਇੱਕ ਲੱਗੀ ਹੋਈ ਕਿੱਥੋਂ ਲੱਗੀ ਆ। ਉਹਨਾਂ ਨੇ ਮੈਨੂੰ ਵੀਡੀਓ ਵਿਖਾਈ ਵੀ ਗੱਡੀ ਸਾਡੀ ਘਰੇ ਬੁਰਜੀ 'ਚ ਲੱਗ ਗਈ ਸੀ ਪਹਿਲਾਂ ਇੱਕ ਦਿਨ, ਤੇ ਉਹ ਵੇਖ ਕੇ ਫਿਰ ਮੈਂ ਸਾਰਾ ਪੜਤਾਲ ਕਰਕੇ ਮੁੰਡੇ ਦਾ ਐਡਰੈਸ ਲਿਖ ਕੇ ਵੀ ਕਿੱਥੋਂ ਆ ਕਿੱਥੋਂ ਨਹੀਂ, ਉਹਨਾਂ ਦੇ ਫਾਦਰ ਨੂੰ ਬੁਲਾ ਕੇ ਉਹਨੂੰ ਪੁੱਛਿਆ ਵੀ ਇਹ ਮੁੰਡੇ ਤੁਹਾਡਾ ਜਿਹੜਾ ਦੋ ਉਹ ਦੂਸਰੇ ਠੀਕ ਸੀ ਮੁੰਡਾ, ਇਹੀ ਜਿਹੜਾ ਨਸ਼ੇ ਦਾ ਅੱਖਾਂ ਦੱਸਦੀਆਂ ਵੀ ਨਸ਼ਾ ਕੀਤਾ ਹੋਇਆ ਸੀ। ਮੈਨੂੰ ਤੁਹਾਨੂੰ ਕਹਿੰਦਾ ਜੀ ਇਹ ਪਹਿਲਾਂ ਖਾਂਦਾ ਸੀ, ਇਹ ਛੱਡਾ ਛਡਾਇਆ ਹੋਇਆ ਸੀ, ਇਹ ਜੀਭ ਵਾਲੀ ਗੋਲੀ ਤਾਂ ਹੀ ਲੈ ਰਿਹਾ ਇਹ।
ਤੇ ਉਹਨੇ ਹੋ ਸਕਦਾ ਵੱਧ ਖਾ ਲੀਆਂ ਜੀਭ ਵਾਲੀ ਗੋਲੀ, ਉਹ ਜੀਭ ਵਾਲੀ ਗੋਲੀ ਵਿੱਚ ਨਸ਼ਾ ਹੀ ਹੁੰਦਾ ਉਹਨੂੰ ਛੁਡਾਉਣ ਲਈ। ਤੇ ਉਹਨੇ ਫਾਦਰ ਬੜਾ ਸ਼ਰਮਿੰਦਾ ਸੀ ਇਸ ਗੱਲ ਤੇ ਵੀ ਇਹ ਆਹ ਗੱਲ ਉਹਨੂੰ ਹਰਕਤ ਮਿਲੇ। ਫਿਰ ਮੈਂ ਉਹਨਾਂ ਨੇ ਲਿਖ ਕੇ ਦਿੱਤਾ ਵੀ ਅੱਜ ਤੋਂ ਬਾਅਦ ਗਲਤੀ ਨਹੀਂ ਕਰਾਂਗੇ ਜੀ। ਉਸ ਤੋਂ ਬਾਅਦ ਉਹਨਾਂ ਨੇ ਬਹੁਤ ਉਹ ਸ਼ਰਮਿੰਦਗੀ ਦੇ ਮਤਲਬ ਵੀ ਐਦਾਂ ਜੋ ਪੁਲਿਸ ਸਾਡੇ ਲਈ ਖੜੀ ਹੈ ਹਿਫਾਜ਼ਤ ਲਈ, ਅਸੀਂ ਪੁਲਿਸ ਨਾਲ ਐਦਾਂ ਵਿਵਹਾਰ ਕਰਾਂਗੇ ਤੇ ਵੀ ਇਹ ਸਮਾਜ ਲਈ ਚੰਗਾ ਨਹੀਂ। ਉਹਨੇ ਦੇ ਪਿਓ ਨੇ ਬਹੁਤ ਕੁਝ ਗੱਲਾਂ ਉਹਦੇ ਆਦੇ ਬੇਟੇ ਨੂੰ ਇਹ ਝਗੜਿਆ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਹਦਾ ਅਸੀਂ ਫਿਰ ਇਸ ਤੋਂ ਬਾਅਦ ਮੈਂ ਅਫਸਰ ਦੱਸਣ ਦੇ ਬਾਵਜੂਦ ਵੀ ਇਦਾਂ ਪੜਤਾਲ ਕਰਨ ਦੇ ਬਾਅਦ ਉਹਦਾ ਇੱਕ ਜੋ ਬਣਦਾ ਚਲਾਨ ਡੇਂਜਰ ਡਰਾਈਵਿੰਗ ਦਾ ਤੇ ਕਾਲੀ ਫਿਲਮ ਦਾ ਤੇ ਇਹ ਸੀਟ ਬੈਲਟ ਇਹ ਕੱਟ ਕੇ ਮੈਂ ਇਹਨੂੰ ਫਿਰ ਉਹਦੇ ਨਾਲ ਕੀ ਇਹ ਮੈਂ ਕਿਹਾ ਉੱਥੇ ਆਰਟੀ ਦਫ਼ਤਰ ਭਰੋਗੇ ਤੇ ਉਹ ਫਿਰ ਮੈਂ ਭਰਾਇਆ।
ਇਹੋ ਜਿਹੇ ਜਿਹੜੇ ਨੌਜਵਾਨ ਹੈ, ਇਹੋ ਜਿਹੀ ਹਰਕਤਾਂ ਕਰਦੇ ਆ, ਤੁਸੀਂ ਇਹੋ ਜਿਹੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਅਪੀਲ ਸਾਰਿਆਂ ਨੂੰ ਇਹ ਕਰਨਾ ਚਾਹੁੰਦਾ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਤਰ੍ਹਾਂ ਦਾ ਇਦਾਂ ਦੇ ਬਹੁਤ ਆਉਂਦੇ ਆ ਇਹਦੇ ਵਿੱਚ, ਇਹ ਨਹੀਂ, ਇਹ ਤਾਂ ਚਲੋ ਨਾਰਮਲੀ ਇੱਕ ਨਸ਼ੇ ਦੇ ਆਦੀ ਸੀ, ਇੱਕ ਕ੍ਰਿਮੀਨਲ ਵੀ ਆ ਜਾਂਦੇ ਆ ਉੱਥੇ। ਜਦੋਂ ਇਸ ਤਰ੍ਹਾਂ ਦੀ ਪੁਲਿਸ ਦੇ ਨਾਲ ਟੱਕਰ ਹੋ ਜੇ, ਇੱਥੇ ਜ਼ਿਆਦਾ ਵੀਡੀਓ ਬਣਾਉਣ ਵਾਲੇ ਹੁੰਦੇ ਆ। ਮੈਂ ਕਹਿੰਦਾ ਵੀ ਉਸ ਟਾਈਮ ਤੇ ਪੁਲਿਸ ਨੂੰ ਸਾਥ ਦੇਣਾ ਚਾਹੀਦਾ, ਪੁਲਿਸ ਦਾ ਸਾਥ ਦਿਓ, ਪੁਲਿਸ ਦੇ ਨਾਲ ਮਿਲ ਕੇ ਸਾਥ ਦਿਓ ਵੀ ਕੱਲ ਇੱਥੇ ਵੇਖਣ ਵਾਲੇ ਬਾਹਲੇ ਸੀ, ਅਸੀਂ ਉਹਨੂੰ ਉਤਾਰਨ ਵੀ ਜੇ ਹੋ ਸਕਦਾ ਉੱਥੇ ਸਾਡੀ ਵਰਦੀ ਤੋਂ ਡਰਦੇ ਆ, ਜੋ ਕਿ ਪ੍ਰਾਈਵੇਟ ਬੰਦਾ ਉਹਨੂੰ ਕਹਿੰਦਾ ਵੀ ਤੂੰ ਸੀਸਾ ਖੋਲ ਦੇ, ਉਤਰ ਜਾ, ਹੋ ਸਕਦਾ ਉਹ ਉਤਰ ਜਾਂਦਾ, ਪਰ ਕਿਸੇ ਨੇ ਸਾਥ ਨਹੀਂ, ਵੀਡੀਓ ਬਣਾਉਣ ਤੇ ਪੂਰੀ ਰੱਖੀ। ਸਾਨੂੰ ਮਤਲਬ ਦਾਗ ਬੇਦਾਗ ਕਰਨ ਲਈ, ਮਤਲਬ ਦਾਗ ਲਾਉਣ ਲਈ ਸਾਡੇ ਤੇ ਜ਼ਰੂਰ ਡੰਡੇ ਤੇ ਵਿਖਾਈ ਗਿਆ। ਉਹਨਾਂ ਨੇ ਇਹ ਨਹੀਂ ਵੇਖਿਆ ਡੰਡਾ ਇਹ ਕਿਸ ਮਕਸਦ ਲਈ ਇਹਨੇ ਰੱਖਿਆ ਹੋਇਆ, ਕੋਈ ਹਿਫਾਜ਼ਤ ਲਈ ਰੱਖਿਆ ਹੈ ਜਾਂ ਕਿਸ ਲਈ, ਕਿਉਂਕਿ ਉਹਦੇ ਵਿੱਚ ਬੈਠੇ ਆ ਕੋਈ ਹੈ ਤਾਂ ਸਾਡੇ ਭੈਣ ਭਰਾ, ਸਾਡੇ ਬੱਚੇ ਆ, ਇਹ ਤਾਂ ਨਹੀਂ ਵੀ ਅਸੀਂ ਡੰਡੇ ਮਾਰ ਉਹਨੂੰ ਮਾਰਨ ਲਈ ਚੱਕਿਆ ਹੋਇਆ, ਨਾ ਉਹਦੇ ਮਾਰਿਆ ਨਾ ਉਹਨੂੰ ਕੁਛ ਕਿਹਾ। ਅਸੀਂ ਸਿਰਫ ਇਹੀ ਗੱਲ ਸਿਰਫ ਆਦੀ ਸੇਫਟੀ ਤੇ ਸੀਸਾ ਤੋੜ ਕੇ ਡਰਾਵਾ ਦੇ ਕੇ ਇੱਕ ਨੂੰ ਸਾਈਡ ਤੇ ਗੱਡੀ ਲਾਉਣ ਲਈ ਇਹ ਕੰਮ ਕੀਤਾ। ਮੈਂ ਕਹਿੰਦਾ ਵੀ ਜਦੋਂ ਕਦੇ ਵੀ ਨਾਕੇ ਤੇ ਪੁਲਿਸ ਰੋਕਦੀ ਹੈ, ਸਾਰੇ ਵੀਰਾਂ ਨੂੰ, ਸਾਰੇ ਭਰਾਵਾਂ ਨੂੰ, ਸਾਰੇ ਬੱਚਿਆਂ ਨੂੰ ਕਹਿੰਦਾ, ਜੋਸ਼ ਕਹਿੰਦਾ ਜਵਾਨੀ ਦਾ ਹੁੰਦਾ ਹੈ, ਉਹਨੂੰ ਸਾਈਡ ਤੇ ਲਾ ਲਓ, ਸਾਈਡ ਕਰਕੇ ਚੈਕਿੰਗ ਕਰਾ ਦਿਓ। ਸਾਡੇ ਅਫਸਰਾਂ ਨੂੰ ਸਖਤ ਅਤੇ ਚੈੱਕ ਕਰਨੇ ਹੀ ਹੈ, ਇਹ ਅਸੀਂ ਕਰਦੇ ਹੀ ਰਹਿਣਾ ਹੈ। ਅਸੀਂ ਇਹ ਨਹੀਂ ਸਾਨੂੰ ਜੇ ਕਿਸੇ ਤਰ੍ਹਾਂ ਦਾ ਇਦਾਂ ਦਾ ਕਰਕੇ ਅਸੀਂ ਵੀ ਚੈਕਿੰਗ ਛੱਡ ਦਿਆਂਗੇ। ਅਸੀਂ ਲੋਕਾਂ ਲਈ ਚੈਕਿੰਗ ਕਰਦੇ ਹਾਂ, ਇੱਥੇ ਸ਼ਾਂਤੀ, ਪੰਜਾਬ ਦੀ ਸ਼ਾਂਤੀ ਬਣਾਉਣ ਲਈ ਚੈਕਿੰਗ ਕਰਦੇ ਰਵਾਂਗੇ।